ਆਰਸੀਆਂ ਦੀ ਜਿਹੜੀ ਪੈਂਡੈਂਸੀ ਸੀ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਜਿਹੜੀ ਸਮਾਰਟ ਚਿਪ ਕੰਪਨੀ ਸੀ, ਉਹਦੇ ਕੋਲ ਟੈਂਡਰ ਸੀ, ਉਹਨੇ ਮਾਨਯੋਗ ਹਾਈ ਕੋਰਟ ਦਾ ਸਹਾਰਾ ਲੈ ਕੇ ਕੰਮ ਛੱਡ ਕੇ ਵਿੱਚੇ ਭੱਜ ਗਿਆ। ਉਹਦੇ ਵਿੱਚ ਅਸੀਂ ਉਹਦੀ ਜਿਹੜੀ ਸਿਕਿਉਰਿਟੀ ਦੋ ਢਾਈ ਕਰੋੜ, ਉਹ ਵੀ ਉਹਦੀ ਜ਼ਬਤ ਕੀਤੀ, ਨਾਲ ਉਹਨੂੰ ਬਲੈਕ ਲਿਸਟ ਕਰਤਾ ਵਾ ਬੰਦੇ ਨੂੰ। ਉਹ ਹੁਣ ਇੰਡੀਆ ਦੀ ਕਿਸੇ ਸਟੇਟ 'ਚ ਟੈਂਡਰ ਨਹੀਂ ਲੈ ਸਕਦਾ, ਕੋਈ ਕੰਮ ਨਹੀਂ ਕਰ ਸਕਦਾ। ਨਾਲ ਉਹਦੇ ਕੰਮ ਦਾ ਕੋਈ ਬਣਦਾ ਸੀ ਚਾਰ ਪੰਜ ਕਰੋੜ, ਉਹ ਵੀ ਅਸੀਂ ਜ਼ਬਤ ਕਰ ਲਿਆ ਵਾ। ਹੁਣ ਅਸੀਂ ਆਪਦੇ ਤੌਰ ਤੇ ਆਰਸੀਆਂ ਤਕਰੀਬਨ ਛਾਪਤੀਆਂ ਵਾ। ਪੈਂਡੈਂਸੀ ਜਿਹੜੀ ਆ ਉਹ ਬਿਲਕੁਲ ਖਤਮ ਹੋਣ ਦੇ ਕਿਨਾਰੇ ਆ, ਥੋੜੀ ਬਹੁਤੀ ਰਹਿ ਗਈ ਆ, ਉਹ ਵੀ ਆਉਣ ਵਾਲੇ ਦਿਨਾਂ 'ਚ ਖਤਮ ਹੋ ਜਾਣੀ। ਟੈਂਡਰ ਜਿਹੜਾ ਉਹ ਲਾ ਕੇ ਬਿਲਕੁਲ ਤਿਆਰ ਆ। ਜਦੋਂ ਨਵੀਂ ਕੰਪਨੀ ਆ ਗਈ, ਅਸੀਂ ਉਹ ਕੰਪਨੀ ਨੂੰ ਵੀ ਦੇ ਦੇਣਾ। ਕੁਝ ਅਸੀਂ ਕਰ ਰਹੇ ਆ, ਆਉਣ ਵਾਲੇ ਸਮੇਂ 'ਚ ਹਰ ਟਰੈਕ ਦੇ ਉੱਤੇ ਡਰਾਈਵਰੀ ਲਾਇਸੈਂਸ ਬਣਨੇ ਸ਼ੁਰੂ ਹੋ ਜਾਣੇ ਆ, ਫਿਰ ਆਰਸੀਆਂ ਦਾ ਕੰਮ ਵੀ ਸੌਖਾ ਹੋ ਜਾਣਾ। ਜਦੋਂ ਡਰਾਈਵਰੀ ਲਾਇਸੈਂਸ ਹਰ ਟਰੈਕ ਤੇ ਬਣਨ ਲੱਗ ਪਏ, ਅੱਧੋਂ ਜ਼ਿਆਦਾ ਕੰਮ ਤੇ ਡਰਾਈਵਰੀ ਲਾਇਸੈਂਸ ਦਾ, ਅੱਧੋਂ ਜ਼ਿਆਦਾ ਕੰਮ ਉਹ ਘਟ ਗਿਆ ਤੇ ਆਰਸੀਆਂ ਦਾ ਕੰਮ ਵੈਸੇ ਖਤਮ ਹੋ ਜਾਣਾ। ਜਿਹੜੀ ਪੈਂਡੈਂਸੀ ਆ ਆਉਣ ਵਾਲੇ ਦਸਾਂ ਵੀਹਾਂ ਦਿਨਾਂ 'ਚ ਬਿਲਕੁਲ ਜ਼ੀਰੋ ਹੋਊਗੀ।
ਰੋਡ ਦੇ ਉੱਪਰ ਲਗਾਤਾਰ ਦੇਖਿਆ ਗਿਆ, ਜਿਵੇਂ ਟਰਾਲੀਆਂ, ਟਰੈਕਟਰ ਟਰਾਲੀਆਂ ਇੱਟਾਂ ਦੇ ਨਾਲ ਪੈਣੇ ਨੇ, ਓਵਰਲੋਡ ਚੱਲਦੀਆਂ ਨੇ, ਟਿੱਪਰਾਂ ਦੀ ਗੱਲ ਕਰ ਲਈ, ਉਹਨਾਂ ਦੇ ਉੱਪਰ ਕਾਰਵਾਈਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ।
ਜਿਹੜੇ ਕੋਈ ਵੀ ਭਾਵੇਂ ਟਿੱਪਰਾਂ ਵਾਲੇ ਆ, ਭਾਵੇਂ ਟਰਾਲੀਆਂ ਵਾਲੇ ਆ, ਉਹਨਾਂ ਨੂੰ ਸਖਤ ਤਾੜਨਾ ਆ। ਜੇ ਕੋਈ ਓਵਰਲੋਡ ਚਲਾਊਗਾ, ਉਹਨਾਂ ਤੇ ਸਖਤ ਕਾਰਵਾਈ ਹੋਊਗੀ। ਅੱਗੇ ਮੈਂ ਆਰਟੀਓ ਸਾਹਿਬ ਨੂੰ ਆਰਟੀਏ ਦਫ਼ਤਰ ਦੇ ਵਿੱਚ ਜਦੋਂ ਬੈਠੇ ਆ, ਏਟੀਓ ਸਾਹਿਬ ਵੀ ਇਹ ਨਾਲ ਖੜੇ ਨੇ, ਇਹਨਾਂ ਨੂੰ ਮੈਂ ਅੱਗੇ ਕਿਹਾ ਵੀ ਚੈਕਿੰਗ ਜਿਹੜੀ ਆ ਉਹ ਵਧਾਓ ਵੱਧ ਤੋਂ ਵੱਧ। ਜਿਹੜੇ ਲੋਕ ਗਲਤ ਨੇ, ਓਵਰਲੋਡ ਚਲਾਉਂਦੇ ਆ, ਜਾਂ ਜਿਨ੍ਹਾਂ ਕੋਲ ਪੇਪਰ ਨਹੀਂ ਪੂਰੇ, ਜਾਂ ਜਿਹੜੇ ਟੈਕਸ ਨਹੀਂ ਪੇ ਕਰਦੇ, ਉਹਨਾਂ ਦੇ ਸਖਤ ਤੋਂ ਸਖਤ ਚਲਾਨ ਕਰੋ। ਕਿਸੇ ਨਾਲ ਕੋਈ ਲਿਹਾਜ਼ ਨਹੀਂਗਾ। ਵੇਖੋ, ਜਿਹੜੇ ਬੰਦਿਆਂ ਕੋਲ ਪੇਪਰ ਨਹੀਂ ਪੂਰੇ ਹੁੰਦੇ ਜਾਂ ਓਵਰਲੋਡ ਚੱਲਦੇ ਆ, ਉਹ ਕਿਤੇ ਨਾ ਕਿਤੇ ਐਕਸੀਡੈਂਟ ਦਾ ਸ਼ਿਕਾਰ ਬਣਦੇ ਆ ਜਾਂ ਬਣਾਉਂਦੇ ਆ ਕਿਸੇ ਨੂੰ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦਾ ਵੀ ਕੋਈ ਐਕਸੀਡੈਂਟ ਹੋਵੇ। ਵੇਖੋ, ਐਕਸੀਡੈਂਟ ਦਾ ਨਾਂ ਹੀ ਮਾੜਾ। ਜੇ ਕੋਈ ਐਕਸੀਡੈਂਟ ਹੋ ਜਾਂਦਾ, ਕਿਸੇ ਦੀ ਜਾਨ ਚਲੀ ਜਾਂਦੀ, ਉਹਦੀ ਤੇ ਜਾਨ ਚਲ ਗਈ, ਤੇ ਜਿਹਦੇ ਪੇਪਰ ਨਹੀਂ ਪੂਰੇ ਜਾਂ ਟੈਕਸ ਨਹੀਂ ਤਾਰਿਆ ਜਾਂ ਕਿਸੇ ਗੱਲੋਂ ਉਹਨੂੰ ਚਲਾਉਣ ਦੀ ਨਹੀਂ ਜਾਚ, ਉਹਨੇ ਦੁਰਘਟਨਾ ਕਰਤੀ, ਉਹਨੇ ਨੁਕਸਾਨ ਕਰਤਾ। ਸਾਡੀ ਕੋਸ਼ਿਸ਼ ਇਹੋ ਆ, ਸਾਡੇ ਆਰਟੀਏ ਸਾਹਿਬ ਖਲੋਤੇ, ਏਟੀਓ ਸਾਹਿਬ ਖਲੋਤੇ ਆ, ਚੈਕਿੰਗ ਵਧਾਓ। ਟ੍ਰੈਫਿਕ ਪੁਲਿਸ ਨਾਲੋਂ ਤੁਹਾਡੀ ਚੈਕਿੰਗ ਵੱਧ ਚਾਹੀਦੀ ਆ, ਤੁਹਾਡੇ ਚਲਾਨ ਵੱਧ ਚਾਹੀਦੀ ਆ। ਠੀਕ ਹੈ ਜੀ।
ਇੱਕ
ਜਿਹੜਾ ਸਾਡਾ ਟੈਸਟ ਟਰੈਕ ਹੈ ਮੋਹਾਲੀ ਦਾ, ਹੈਮਜ਼ ਟੈਕਨੋਲੋਜੀ ਦਾ, ਇਹ ਨਵਾਂ ਸਾਡਾ ਟਰੈਕ ਬਣਿਆ ਤੇ ਆਉਣ ਵਾਲੇ ਦਿਨਾਂ 'ਚ ਸਾਡੀ ਕੋਸ਼ਿਸ਼ ਇਹੋ ਆ ਵੀ ਇਹ ਟੈਕਨੋਲੋਜੀ ਅਸੀਂ ਪੰਜਾਬ ਦੇ ਸਾਰੇ ਟਰੈਕਾਂ ਤੇ ਅਪਣਾਈਏ। ਇਹਦਾ ਇਹ ਫਾਇਦਾ ਆ, ਕੋਈ ਦੂਜਾ ਬੰਦਾ ਬਹਿ ਕੇ ਦੂਜੇ ਬੰਦੇ ਦੀ ਥਾਂ ਤੇ ਟੈਸਟ ਨਹੀਂ ਦੇ ਸਕਦਾ। ਜਿਹੜੇ ਵਿਦਿਆਰਥੀ ਦਾ ਟੈਸਟ ਆ, ਉਹੋ ਹੀ ਆਪਦਾ ਟੈਸਟ ਦਊਗਾ, ਕਿਉਂਕਿ ਹੈਮਜ਼ ਟੈਕਨੋਲੋਜੀ ਦੇ ਵਿੱਚ ਜਿਵੇਂ ਆਪਾਂ ਪਾਸਪੋਰਟ ਬਣਨਾ ਦਿੰਨੇ ਆਪਣਾ ਤੇ ਆਪਣੀਆਂ ਅੱਖਾਂ ਦੇ ਪ੍ਰਿੰਟ ਲਏ ਜਾਂਦੇ ਆ, ਇਹ ਪੂਰੇ ਚਿਹਰੇ ਦੇ ਪ੍ਰਿੰਟ ਲਏ ਜਾਣੇ ਆ। ਤੇ ਇਹ ਨਹੀਂ ਵੀ ਇੱਕ ਜਗ੍ਹਾ ਤੋਂ ਇੱਕ ਬੱਚਾ ਬਹਿ ਕੇ ਤੇ ਗਾਂਹ ਕੋਈ ਚੇਂਜ ਕਰ ਦੂ, ਫੇਰ ਵੀ ਚੇਂਜ ਹੋ ਜਾਊਗਾ। ਦਸ ਕੈਮਰੇ ਲੱਗੇ ਆ ਸਾਰੇ ਟਰੈਕ ਦੇ ਉੱਤੇ, ਸਾਰਾ ਟਰੈਕ ਕਵਰ ਆ। ਉਹ ਜਦੋਂ ਜਿਹੜੇ ਵੀ ਟਰੈਕ ਤੇ ਜਿਹੜੀ ਵੀ ਲਾਈਨ ਦੇ ਵਿੱਚ, ਭਾਵੇਂ ਏਟ ਦੇ ਵਿੱਚ ਜਾਵੇ, ਭਾਵੇਂ ਸਿੱਧੀ ਰੋ ਦੇ ਵਿੱਚ, ਭਾਵੇਂ ਬੈਕ ਗੱਡੀ ਲਾਉਣੀ ਆ, ਹਰ ਜਗ੍ਹਾ ਤੇ ਉਹ ਟੈਕਨੋਲੋਜੀ ਕੰਮ ਕਰਦੀ ਆ। ਜੇ ਕੋਈ ਦੂਜਾ ਵਿਦਿਆਰਥੀ ਬਹੂਗਾ ਤੇ ਉਸੇ ਵੇਲੇ ਉਹ ਬੱਚਾ ਫੇਲ ਹੋ ਜਾਊਗਾ। ਤੇ ਇਹ ਟੈਕਨੋਲੋਜੀ ਨਾਲ ਜਿਹੜੀ ਆ ਪਾਸ ਹੋਣ ਦੀ ਦਰ ਉਹ ਉਨਤਾਲੀ ਚਾਲੀ ਪਰਸੈਂਟ ਜਿਹੜੀ ਰਹਿ ਗਈ ਆ, ਕਿਉਂਕਿ ਐ ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਟੈਸਟ ਹੁੰਦਾ।
ਇਦਾਂ ਡਰਾਈਵਰੀ ਲਾਇਸੈਂਸ ਭਾਵੇਂ ਟੂ ਵੀਲਰ ਦੇ ਭਾਵੇਂ ਫੋਰ ਵੀਲਰ ਦੇ ਇਦਾਂ ਬਣਨਗੇ ਤੇ ਆਉਣ ਵਾਲੇ ਸਮੇਂ 'ਚ ਜਿਹੜੀਆਂ ਸੜਕੀ ਦੁਰਘਟਨਾਵਾਂ ਆ, ਮੈਨੂੰ ਉਮੀਦ ਹੈ ਵੀ ਉਹ ਨੜਿਨਵੇਂ ਪਰਸੈਂਟ ਖਤਮ ਹੋ ਜਾਣਗੀਆਂ, ਕਿਉਂਕਿ ਜਦੋਂ ਐ ਬਿਲਕੁਲ ਪਾਰਦਰਸ਼ੀ ਤਰੀਕੇ ਦੇ ਨਾਲ ਟੈਸਟ ਹੋਊਗਾ, ਉਹ ਬੱਚਾ ਹੀ ਟੈਸਟ ਦਊਗਾ ਜਿਹਦਾ ਡਰਾਈਵਰੀ ਲਾਇਸੈਂਸ ਬਣਨਾ, ਤੇ ਇਹਦੇ ਨਾਲ ਉਹ ਬੱਚਾ ਹੀ ਇੱਥੇ ਪਾਰਟਿਸਿਪੇਟ ਕਰ ਸਕਦਾ ਜਿਹਨੂੰ ਪੂਰੀ ਨੌਲੇਜ ਹੈ ਟੂ ਵੀਲਰ ਬਾਰੇ, ਫੋਰ ਵੀਲਰ ਬਾਰੇ। ਜਿਹੜੇ ਟੂ ਵੀਲਰ ਦੇ ਪਾਸ ਹੋਏ ਆ ਬੱਚੇ, ਉਹ ਲਗਭਗ ਇਸ ਮਹੀਨੇ ਦੀ ਬਿਆਸੀ ਪਰਸੈਂਟ ਆ ਟੂ ਵੀਲਰ ਦੀ, ਤੇ ਜਿਹੜੇ ਫੋਰ ਵੀਲਰ ਵਾਲੇ ਆ ਉਹ ਉਨਤਾਲੀ ਪਰਸੈਂਟ ਆ, ਕਿਉਂਕਿ ਫੋਰ ਵੀਲਰ ਤੇ ਉਹੀ ਹੀ ਬੱਚਾ ਪਾਸ ਹੋਊਗਾ ਜਿਹੜਾ ਬੜਾ ਇੰਟੈਲੀਜੈਂਟ ਹੈ। ਟੂ ਵੀਲਰ ਦਾ ਤੇ ਅਜੇ ਚਲੋ ਚੱਲ ਜਾਂਦਾ ਕਿਉਂਕਿ ਰੋਡ ਥੋੜੀ ਖੁੱਲੀ ਹੁੰਦੀ ਆ ਤੇ ਉਹ ਸੈਂਸਰਾਂ ਤੋਂ ਮੋਟਰਸਾਈਕਲ ਬਚ ਕੇ ਚੱਲ ਜਾਂਦਾ, ਪਰ ਜਿਹੜੀ ਫੋਰ ਵੀਲਰ ਗੱਡੀ ਚਲਾਉਣੀ ਆ ਉਹ ਪੂਰੀ ਟੈਕਨੋਲੋਜੀ ਨਾਲ ਪੂਰੀ ਡਰਾਈਵਿੰਗ ਆਉਂਦੀ ਹੋਊਗੀ, ਉਹ ਬੱਚਾ ਹੀ ਕਲੀਅਰ ਕਰ ਸਕਦਾ। ਤੇ ਹੁਣ ਮੈਂ ਇੱਥੇ ਸਾਰੇ ਸਾਥੀਆਂ ਨੂੰ ਵੀ ਮਿਲਿਆ ਜਿਹੜੇ ਇੱਥੇ ਟੈਸਟ ਦੇਣ ਲਈ ਆਏ, ਜਿਨ੍ਹਾਂ ਕਿਸੇ ਨੇ ਲਰਨਿੰਗ ਲਾਇਸੈਂਸ ਅਪਲਾਈ ਕਰਨਾ ਸੀ ਜਾਂ ਕਿਸੇ ਨੇ ਡਰਾਈਵਿੰਗ ਲਾਇਸੈਂਸ ਦੂਜਾ ਵੱਡਾ ਬਣਾਉਣਾ ਸੀ, ਉਹ ਸਾਰਿਆਂ ਨੂੰ ਮਿਲੇ ਆ। ਕੋਈ ਪਰੇਸ਼ਾਨੀ ਨਹੀਂ ਕਿਸੇ ਕਿਸਮ ਦੀ। ਬਹਿਣ ਵਾਸਤੇ ਬੈਂਚ ਲੱਗੇ ਆ, ਪੱਖੇ ਲੱਗੇ ਆ। ਜਿਹੜਾ ਸਾਡਾ ਬਾਹਰ ਟਰੈਕ ਆ, ਟਰੈਕ ਤੇ ਵੀ ਬੜੀ ਵਧੀਆ ਸਾਡੀ ਸਕਰੀਨ ਲੱਗੀ ਆ, ਉੱਥੇ ਸਾਰੀ ਇਨਫੋਰਮੇਸ਼ਨ ਦਿੱਤੀ ਜਾਂਦੀ ਹੈ ਸਕਰੀਨ ਤੇ ਵੀ ਤੁਸੀਂ ਕਿਹੜੇ ਤਰੀਕੇ ਨਾਲ ਚਲਾਉਣਾ, ਜਿਹੜਾ ਕੋਈ ਫਾਉਲ ਨਾ ਹੋਵੇ, ਕਿੱਥੇ ਵੱਡੀ ਬੈਕ ਕਰਕੇ ਲਾਉਣੀ ਆ। ਤੇ ਜਦੋਂ ਵੇਖੋ ਦੋ ਟੱਚ ਜਿਹੜੇ ਆ ਲਾਈਨ ਨਾਲ ਸੈਂਸਰਾਂ ਨਾਲ ਉਹ ਮਾਫ ਹੈ, ਜੇ ਤੀਜਾ ਟੱਚ ਹੋ ਗਿਆ ਤੇ ਉਹ ਬੱਚਾ ਫੇਲ ਹੋ ਗਿਆ। ਤੇ ਕੋਸ਼ਿਸ਼ ਤੇ ਇਹੋ ਹੀ ਕਰਦੇ ਆ ਬੱਚੇ ਵੀ ਇੱਕ ਵੀ ਟੱਚ ਨਾ ਹੋਵੇ, ਕੋਈ ਵੀ ਫਾਉਲ ਨਾ ਹੋਵੇ, ਵੀ ਜਿਹਦੇ ਨਾਲ ਡਰਾਈਵਿੰਗ ਵਧੀਆ ਹੋਵੇ ਤੇ ਉਹਦਾ ਲਾਇਸੈਂਸ ਜਿਹੜਾ ਸੌਖਾ ਬਣ ਜੇ, ਉਹ ਬੱਚਾ ਪਾਸ ਹੋ ਜੇ।
ਅੱਛਾ, ਜਿਹੜੀ ਟੈਕਨੋਲੋਜੀ ਤੁਸੀਂ ਅੱਜ ਕਹਿ ਰਹੇ ਹੋ ਕਿ ਇੱਥੋਂ ਸ਼ੁਰੂਆਤ ਹੋਈ ਹੈ, ਪਹਿਲਾਂ ਇੱਥੇ ਕਿਤੇ ਚੱਲਦੀ ਸੀਗੀ ਤੇ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਟੈਕਨੋਲੋਜੀ ਹੁਣ ਇਸ ਤੋਂ ਬਾਅਦ ਹੀ?
ਵੇਖੋ, ਪੰਜਾਬ 'ਚ ਤੇ ਅਜੇ ਆਪਾਂ ਮੋਹਾਲੀ 'ਚ ਇਹਦੀ ਸ਼ੁਰੂਆਤ ਕੀਤੀ ਆ, ਇਹ ਸਾਡਾ ਪ੍ਰੋਜੈਕਟ ਜਿਹੜਾ ਪਹਿਲਾ ਹੀ ਆ। ਹੁਣ ਪੂਰੇ ਪੰਜਾਬ 'ਚ ਸਾਡੇ ਜਿੰਨੇ ਬੱਤੀ ਤੇਤੀ ਟਰੈਕ ਆ, ਸਾਰੇ ਟਰੈਕਾਂ ਤੇ ਇਹੋ ਹੈਮਜ਼ ਟੈਕਨੋਲੋਜੀ ਅਸੀਂ ਜਲਦ ਲੈ ਕੇ ਆਵਾਂਗੇ, ਜਿਹਦੇ ਨਾਲ ਬਿਲਕੁਲ ਐ ਪਾਰਦਰਸ਼ੀ ਹੋ ਜਾਊਗਾ। ਅੱਗੇ ਮੈਂ ਆਰਟੀਏ ਦਫ਼ਤਰ 'ਚ ਵੀ ਪਹਿਲਾਂ ਚੈੱਕ ਕਰਕੇ ਆਇਆ, ਉੱਥੇ ਵੀ ਜਿਹੜੇ ਭੈਣ ਭਰਾ ਆਪਦੇ ਕੰਮਾਂ ਕਾਰਾਂ ਨੂੰ ਆਇਆ, ਕੋਈ ਟੈਕਸ ਜਮ੍ਹਾਂ ਕਰਾਉਣ ਆਇਆ, ਕੋਈ ਪੀਬੀ ਜ਼ੀਰੋ ਵਨ ਦਾ ਜਿਹੜਾ ਕਮਰਸ਼ੀਅਲ ਆ ਉਹ ਰੀਨਿਊ ਕਰਾਉਣ ਆਇਆ ਆਪਦਾ ਪਰਮਿਟ, ਕੋਈ ਆਪਦਾ ਚਲਾਨ ਹੋਇਆ ਜਿਹੜੇ ਉਹਨਾਂ ਦੀ ਜੁਰਮਾਨੇ ਭਰਨ ਆਇਆ। ਤੇ ਅੱਗੇ ਨਾਲੋਂ ਸੌ ਪਰਸੈਂਟ ਬਿਲਕੁਲ ਸਹੀ, ਪੁਰਾਣੀਆਂ ਸਰਕਾਰਾਂ ਨਾਲੋਂ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਕੰਮ ਸਹੀ ਚੱਲਦਾ ਪਿਆ। ਲੋਕ ਖੁਸ਼ ਨੇ, ਸੰਤੁਸ਼ਟ ਨੇ, ਤੇ ਲੋਕਾਂ ਦੇ ਬਹਿਣ ਨੂੰ ਬੈਂਚ ਲਾਏ ਆ, ਲੋਕਾਂ ਦੇ ਭੈਣਾਂ ਭਰਾਵਾਂ ਦੇ ਬਹਿਣ ਨੂੰ ਛਾਂ ਦਾ ਇੰਤਜ਼ਾਮ ਕੀਤਾ ਆ, ਪੀਣ ਵਾਲੇ ਪਾਣੀ ਦਾ ਇੰਤਜ਼ਾਮ ਕੀਤਾ। ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਜੀ ਦੀ ਸਰਕਾਰ ਦੇ ਵਿੱਚ ਇਹੋ ਹੀ ਸਾਡਾ ਮੇਨ ਏਜੰਡਾ ਕਿ ਲੋਕਾਂ ਦੀ ਸਰਕਾਰ ਹੈ ਤੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ।
ਭੁੱਲਰ ਸਾਹਿਬ, ਆਰਟੀਏ ਦਫ਼ਤਰ ਦੇ ਵਿੱਚ ਲਗਾਤਾਰ ਦੇਖਿਆ ਗਿਆ ਕਿ ਏਜੰਟ ਹਲੇ ਵੀ ਉੱਥੇ ਘੁੰਮਦੇ ਨਜ਼ਰ ਆਉਂਦੇ ਨੇ। ਹਲੇ ਵੀ ਜਿਹੜਾ ਲੋਕ ਹੈ ਉਹ ਸਿੱਧੇ ਜਾਣ ਦੀ ਬਜਾਏ ਤੇ ਏਜੰਟਾਂ ਕੋਲ ਕੰਮ ਕਰਾਉਂਦੇ ਨੇ ਤੇ ਏਜੰਟ ਹਲੇ ਵੀ ਮੂਹਰੇ ਦਿਖਦੇ ਨੇ, ਉਹਨਾਂ ਨੂੰ ਉਵੇਂ ਕਿਵੇਂ ਦੇਖਦੇ ਉਸ
ਮੈਂ ਆਰਟੀਏ ਦਫ਼ਤਰ ਦੇ ਵਿੱਚੋਂ ਹੀ ਆਇਆ, ਲਗਭਗ ਘੰਟਾ ਲਾ ਕੇ ਆਇਆ। ਉੱਥੇ ਸਾਰੇ ਲੋਕਾਂ ਨੂੰ ਪੁੱਛਿਆ, ਲੋਕ ਸਿੱਧੇ ਕੰਮ ਕਰਾਉਣ ਆਏ ਆ, ਤੁਹਾਡੀ ਨਜ਼ਰ 'ਚ ਕੋਈ ਏਜੰਟ ਹੈਗਾ ਮੈਨੂੰ ਦਿਓ, ਉਸ ਵੇਲੇ ਪਰਚਾ ਦਰਜ ਕਰਾਵਾਂਗੇ ਜੇ ਕੋਈ ਏਜੰਟ ਆਉਂਦਾ। ਮੈਂ ਹੁਣ ਇੱਕ ਘੰਟਾ ਲਾ ਕੇ ਆਇਆ, ਕੋਈ ਇੱਕ ਏਜੰਟ ਨਹੀਂ ਦਿਸਿਆ। ਲੋਕ ਸਿੱਧੇ ਲਾਈਨਾਂ 'ਚ ਲਾ ਕੇ ਆਪਦੇ ਕੰਮ ਕਰਾਉਂਦੇ ਸੀ। ਕਿਸੇ ਨੂੰ ਦਸ ਮਿੰਟ ਲੱਗੇ, ਕਿਸੇ ਨੂੰ ਵੀਹ ਮਿੰਟ। ਤੁਸੀਂ ਉੱਥੇ ਕਵਰੇਜ ਕਰਕੇ ਆਓ, ਜੇ ਕੋਈ ਏਜੰਟ ਲੱਭੂਗਾ ਤੇ ਮੈਨੂੰ ਤੁਸੀਂ ਦੱਸਿਓ, ਤੇ ਠੋਕ ਕੇ ਕਾਰਵਾਈ ਕਰਾਂਗੇ ਏਜੰਟ ਤੇ।
ਜਿਹੜੀਆਂ ਆਰਸੀ ਦੀ ਗੱਲ ਕਰੀਏ ਤਾਂ ਉਹਦਾ ਜਿਹੜਾ ਟਾਈਮ ਲਿਮਿਟ ਆ ਜਿਹੜੀ ਹੈਗੀ ਆ, ਢਾਈ ਢਾਈ ਮਹੀਨੇ ਹੋ ਗਏ, ਹਲੇ ਤੱਕ ਲੋਕਾਂ ਦੀਆਂ ਜਿਹੜੀਆਂ ਨਵੀਆਂ ਆਰਸੀਆਂ ਨੇ ਉਹ ਘਰਾਂ ਤੱਕ ਨਹੀਂ ਪਹੁੰਚ ਰਹੀਆਂ ਹੈਗੀਆਂ।
ਆਰਟੀਏ ਸਾਹਿਬ ਮੇਰੇ ਲਾਗੇ ਖਲੋਤੇ। ਆਰਟੀਏ ਸਾਹਿਬ, ਕਿੰਨੀ ਪੈਂਡੈਂਸੀ ਆ ਆਰਸੀਆਂ ਦੀ? ਆਜੋ ਲਾਗੇ, ਲਾਗੇ ਆਜੋ।
ਉਹ ਇਹ ਇਹ ਪ੍ਰਿੰਟਿੰਗ ਦੀ ਗੱਲ ਕਰ ਰਹੇ ਹਾਂ ਸਰ, ਪ੍ਰਿੰਟਿੰਗ ਹੈੱਡ ਆਫਿਸ ਤੋਂ ਹੋ ਕੇ ਆਉਂਦੀ ਹੈ ਸਰ।
ਨਹੀਂ, ਪ੍ਰਿੰਟਿੰਗ ਤੇ ਹੈੱਡ ਹਾਊਸ ਤੇ ਤੁਹਾਡੇ ਕੋਲ ਕਿੰਨੀ ਪੈਂਡੈਂਸੀ ਹੈ? ਤੁਹਾਡੇ ਕੋਲ ਇਸ ਵੇਲੇ ਪੈਂਡੈਂਸੀ ਹੈਗੀ ਆਰਸੀ ਦੀ ਕੋਈ?
ਸਰ, ਸਾਡੇ ਕੋਲ ਨਹੀਂ, ਸਾਡੇ ਕੋਲ ਨਹੀਂ ਹੈ ਜੀ।
ਤੁਹਾਡੇ ਕੋਲ ਕੋਈ ਪੈਂਡੈਂਸੀ ਨਹੀਂ ਗੀ।
ਨਹੀਂ ਸਰ।
ਆਰਸੀਆਂ ਦੀ ਜਿਹੜੀ ਪੈਂਡੈਂਸੀ ਸੀ ਉਹ ਮੈਂ ਤੁਹਾਨੂੰ ਦੱਸ ਦਿੰਦਾ, ਜਿਹੜੀ ਸਮਾਰਟ ਚਿਪ ਕੰਪਨੀ ਸੀ ਉਹਦੇ ਕੋਲ ਟੈਂਡਰ ਸੀ, ਉਹਨੇ ਮਾਨਯੋਗ ਹਾਈ ਕੋਰਟ ਦਾ ਸਹਾਰਾ ਲੈ ਕੇ ਕੰਮ ਛੱਡ ਕੇ ਵਿੱਚੇ ਭੱਜ ਗਿਆ। ਉਹਦੇ ਵਿੱਚ ਅਸੀਂ ਉਹਦੀ ਜਿਹੜੀ ਸਿਕਿਉਰਿਟੀ ਦੋ ਢਾਈ ਕਰੋੜ ਉਹ ਵੀ ਉਹਦੀ ਜ਼ਬਤ ਕੀਤੀ, ਨਾਲ ਉਹਨੂੰ ਬਲੈਕ ਲਿਸਟ ਕਰਤਾ ਵਾ ਬੰਦੇ ਨੂੰ। ਉਹ ਹੁਣ ਇੰਡੀਆ ਦੀ ਕਿਸੇ ਸਟੇਟ 'ਚ ਟੈਂਡਰ ਨਹੀਂ ਲੈ ਸਕਦਾ, ਕੋਈ ਕੰਮ ਨਹੀਂ ਕਰ ਸਕਦਾ। ਨਾਲ ਉਹਦੇ ਕੰਮ ਦਾ ਕੋਈ ਬਣਦਾ ਸੀ ਚਾਰ ਪੰਜ ਕਰੋੜ, ਉਹ ਵੀ ਅਸੀਂ ਜ਼ਬਤ ਕਰ ਲਿਆ ਵਾ। ਹੁਣ ਅਸੀਂ ਆਪਦੇ ਤੌਰ ਤੇ ਆਰਸੀਆਂ ਤਕਰੀਬਨ ਛਾਪਤੀਆਂ ਵਾ, ਪੈਂਡੈਂਸੀ ਜਿਹੜੀ ਆ ਉਹ ਬਿਲਕੁਲ ਖਤਮ ਹੋਣ ਦੇ ਕਿਨਾਰੇ ਆ, ਥੋੜੀ ਬਹੁਤੀ ਰਹਿ ਗਈ ਆ, ਉਹ ਵੀ ਆਉਣ ਵਾਲੇ ਦਿਨਾਂ 'ਚ ਖਤਮ ਹੋ ਜਾਣੀ। ਟੈਂਡਰ ਜਿਹੜਾ ਉਹ ਲਾ ਕੇ ਬਿਲਕੁਲ ਤਿਆਰ ਆ। ਜਦੋਂ ਨਵੀਂ ਕੰਪਨੀ ਆ ਗਈ ਅਸੀਂ ਉਹ ਕੰਪਨੀ ਨੂੰ ਵੀ ਦੇ ਦੇਣਾ। ਕੁਝ ਅਸੀਂ ਕਰ ਰਹੇ ਆ, ਆਉਣ ਵਾਲੇ ਸਮੇਂ 'ਚ ਹਰ ਟਰੈਕ ਦੇ ਉੱਤੇ ਡਰਾਈਵਰੀ ਲਾਇਸੈਂਸ ਬਣਨੇ ਸ਼ੁਰੂ ਹੋ ਜਾਣੇ ਆ, ਫਿਰ ਆਰਸੀਆਂ ਦਾ ਕੰਮ ਵੀ ਸੌਖਾ ਹੋ ਜਾਣਾ। ਜਦੋਂ ਡਰਾਈਵਰੀ ਲਾਇਸੈਂਸ ਹਰ ਟਰੈਕ ਤੇ ਬਣਨ ਲੱਗ ਪਏ, ਅੱਧੋਂ ਜ਼ਿਆਦਾ ਕੰਮ ਤੇ ਡਰਾਈਵਰੀ ਲਾਇਸੈਂਸ ਦਾ, ਅੱਧੋਂ ਜ਼ਿਆਦਾ ਕੰਮ ਉਹ ਘਟ ਗਿਆ ਤੇ ਆਰਸੀਆਂ ਦਾ ਕੰਮ ਵੈਸੇ ਖਤਮ ਹੋ ਜਾਣਾ। ਜਿਹੜੀ ਪੈਂਡੈਂਸੀ ਆ ਆਉਣ ਵਾਲੇ ਦਸਾਂ ਵੀਹਾਂ ਦਿਨਾਂ 'ਚ ਬਿਲਕੁਲ ਜ਼ੀਰੋ ਹੋਊਗੀ।
ਰੋਡ ਦੇ ਉੱਪਰ ਲਗਾਤਾਰ ਦੇਖਿਆ ਗਿਆ ਜਿਵੇਂ ਟਰਾਲੀਆਂ, ਟਰੈਕਟਰ ਟਰਾਲੀਆਂ ਇੱਟਾਂ ਦੇ ਪੈਣੇ ਨੇ, ਓਵਰਲੋਡ ਚੱਲਦੀਆਂ ਨੇ, ਟਿੱਪਰਾਂ ਦੀ ਗੱਲ ਕਰ ਲਈ, ਉਹਨਾਂ ਦੇ ਉੱਪਰ ਕਾਰਵਾਈਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ।
ਜਿਹੜੇ ਕੋਈ ਵੀ ਭਾਵੇਂ ਟਿੱਪਰਾਂ ਵਾਲੇ ਆ ਭਾਵੇਂ ਟਰਾਲੀਆਂ ਵਾਲੇ ਆ, ਉਹਨਾਂ ਨੂੰ ਸਖਤ ਤਾੜਨਾ ਆ। ਜੇ ਕੋਈ ਓਵਰਲੋਡ ਚਲਾਊਗਾ ਉਹਨਾਂ ਤੇ ਸਖਤ ਕਾਰਵਾਈ ਹੋਊਗੀ। ਅੱਗੇ ਮੈਂ ਆਰਟੀਓ ਸਾਹਿਬ ਨੂੰ ਆਰਟੀਏ ਦਫ਼ਤਰ ਦੇ ਵਿੱਚ ਜਦੋਂ ਬੈਠੇ ਆ, ਏਟੀਓ ਸਾਹਿਬ ਵੀ ਇਹ ਨਾਲ ਖੜੇ ਨੇ, ਇਹਨਾਂ ਨੂੰ ਮੈਂ ਅੱਗੇ ਕਿਹਾ ਵੀ ਚੈਕਿੰਗ ਜਿਹੜੀ ਆ ਉਹ ਵਧਾਓ, ਵੱਧ ਤੋਂ ਵੱਧ ਜਿਹੜੇ ਲੋਕ ਗਲਤ ਨੇ, ਓਵਰਲੋਡ ਚਲਾਉਂਦੇ ਆ ਜਾਂ ਜਿਨ੍ਹਾਂ ਕੋਲ ਪੇਪਰ ਨਹੀਂ ਪੂਰੇ ਜਾਂ ਜਿਹੜੇ ਟੈਕਸ ਨਹੀਂ ਪੇ ਕਰਦੇ, ਉਹਨਾਂ ਦੇ ਸਖਤ ਤੋਂ ਸਖਤ ਚਲਾਨ ਕਰੋ। ਕਿਸੇ ਨਾਲ ਕੋਈ ਲਿਹਾਜ਼ ਨਹੀਂਗਾ। ਵੇਖੋ, ਜਿਹੜੇ ਬੰਦਿਆਂ ਕੋਲ ਪੇਪਰ ਨਹੀਂ ਪੂਰੇ ਹੁੰਦੇ ਜਾਂ ਓਵਰਲੋਡ ਚੱਲਦੇ ਆ, ਉਹ ਕਿਤੇ ਨਾ ਕਿਤੇ ਐਕਸੀਡੈਂਟ ਦਾ ਸ਼ਿਕਾਰ ਬਣਦੇ ਆ ਜਾਂ ਬਣਾਉਂਦੇ ਆ ਕਿਸੇ ਨੂੰ। ਅਸੀਂ ਨਹੀਂ ਚਾਹੁੰਦੇ ਵੀ ਕਿਸੇ ਦਾ ਵੀ ਕੋਈ ਐਕਸੀਡੈਂਟ ਹੋਵੇ। ਵੇਖੋ, ਐਕਸੀਡੈਂਟ ਦਾ ਨਾਂ ਹੀ ਮਾੜਾ। ਜੇ ਕੋਈ ਐਕਸੀਡੈਂਟ ਹੋ ਜਾਂਦਾ, ਕਿਸੇ ਦੀ ਜਾਨ ਚਲੀ ਜਾਂਦੀ, ਉਹਦੀ ਤੇ ਜਾਨ ਚਲ ਗਈ, ਤੇ ਜਿਹਦੇ ਪੇਪਰ ਨਹੀਂ ਪੂਰੇ ਜਾਂ ਟੈਕਸ ਨਹੀਂ ਤਾਰਿਆ ਜਾਂ ਕਿਸੇ ਗੱਲੋਂ ਉਹਨੂੰ ਚਲਾਉਣ ਦੀ ਨਹੀਂ ਜਾਚ, ਉਹਨੇ ਦੁਰਘਟਨਾ ਕਰਤੀ, ਉਹਨੇ ਨੁਕਸਾਨ ਕਰਤਾ। ਸਾਡੀ ਕੋਸ਼ਿਸ਼ ਇਹੋ ਆ, ਸਾਡੇ ਆਰਟੀਏ ਸਾਹਿਬ ਖਲੋਤੇ, ਏਟੀਓ ਸਾਹਿਬ ਖਲੋਤੇ ਆ, ਚੈਕਿੰਗ ਵਧਾਓ। ਟ੍ਰੈਫਿਕ ਪੁਲਿਸ ਨਾਲੋਂ ਤੁਹਾਡੀ ਚੈਕਿੰਗ ਵੱਧ ਚਾਹੀਦੀ ਆ, ਤੁਹਾਡੇ ਚਲਾਨ ਵੱਧ ਚਾਹੀਦੇ ਆ।
ਰਾਈਟ।
ਠੀਕ ਹੈ ਜੀ।